ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਗੁਰੂ ਨਗਰੀ ਅੰਮ੍ਰਿਤਸਰ ਦੀ ਸਭ ਤੋਂ ਮਸ਼ਹੂਰ ਅਤੇ ਪੁਰਾਣੀ ਦੁਕਾਨ mehar singh sujan singh ਤੇ ਲੈ ਕੇ ਪਹੁੰਚੇ ਹਾਂ, ਜਿੱਥੇ ਕਿ ਲੋਕ ਪੰਜਾਬ ਦੇ ਨਾਲ ਨਾਲ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚੋਂ ਵੈਰਾਈਟੀਆਂ ਲੈਣ ਵਾਸਤੇ ਪਹੁੰਚਦੇ ਆ। ਸੋ ਅੱਜ ਦੀਆਂ ਵੈਰਾਈਟੀਆਂ ਤੁਹਾਨੂੰ ਦਿਖਾਉਣੇ ਆ। ਸੋ ਜਿਸ ਤਰ੍ਹਾਂ ਕਿ ਲੋਹੜੀ ਦਾ ਤਿਉਹਾਰ ਆ ਤੇ ਤੁਹਾਡੇ ਵਾਸਤੇ ਵੱਡੇ ਵੱਡੇ ਧਮਾਕੇ ਕਰਨ ਜਾ ਰਹੇ ਆ। ਸੋ ਰਾਹੁਲ ਜੀ, ਜਿਸ ਤਰ੍ਹਾਂ ਕਿ ਲੋਹੜੀ ਦਾ ਤਿਉਹਾਰ ਆ, ਕੀ ਫਾਇਦੇ ਕਰੋਗੇ, ਕੀ ਵੈਰਾਈਟੀਆਂ ਲੈ ਕੇ ਆਏ ਜੇ ਫਿਰ?
ਭਾਜੀ, ਵੈਰਾਈਟੀਆਂ ਦਾ ਮੇਲਾ ਲਾਤਾ mehar singh sujan singh ਨੇ ਨਵੇਂ ਸਾਲ ਤੇ ਲੋਹੜੀ ਤੇ। ਹੁਣ ਜਿਹੜੀ ਮੈਂ ਤੁਹਾਨੂੰ ਆਈਟਮ ਦਿਖਾਉਣ ਲੱਗਾ ਨਾ ਭਾਜੀ, ਬਰੀਜ਼ਾ ਬ੍ਰਾਂਡ ਦੀ ਆਈਟਮ ਹੈ ਭਾਜੀ, ਪੂਰੇ ਵਰਲਡ ਦੇ ਵਿੱਚ ਇਹ ਬ੍ਰਾਂਡ ਦਾ ਨਾਮ ਹੈਗਾ। ਇਹ ਦੇਖਣਾ ਭਾਜੀ, ਪਹਿਲਾਂ ਮੈਂ ਤੁਹਾਨੂੰ ਪਿਕਸ ਦਿਖਾਵਾਂ। ਇਹ ਦੇਖੋ ਭਾਜੀ, ਗਰਮ ਸੂਟ ਭਾਜੀ ਹਜ਼ਾਰ ਹਜ਼ਾਰ ਵਾਲੇ। ਇਹ ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰ ਲਓ ਭਾਜੀ, ਪਿਓਰ ਪਸ਼ਮੀਨੇ ਦੀ ਸ਼ਰਟ ਹੈ, ਇਹ ਸਲਵਾਰ ਆਏਗੀ ਤੇ ਨਾਲ ਦਵਾਂਗੇ ਸ਼ਾਲ। ਇਹ ਦੇਖਣਾ ਭਾਜੀ, ਹਜ਼ਾਰ ਹਜ਼ਾਰ ਵਾਲੇ ਸੂਟ ਹੈ ਭਾਜੀ। ਲੋਹੜੀ ਤੇ ਨਵੇਂ ਸਾਲ ਕਰਕੇ ਭਾਜੀ ਇਹ ਆਈਟਮਾਂ ਅਸੀਂ ਦੇਣ ਲੱਗੇ 300 ਤੇ 45 45 ਰੁਪਏ ਦੀ ਰੇਂਜ 'ਚ।
ਭਾਜੀ, ਕੀ ਗੱਲ ਕਰਨ ਦੇ, ਗਰਮ ਸੂਟ 300 ਤੇ 45 ਰੁਪਏ ਦੇ ਵਿੱਚ?
ਭਾਜੀ, ਗਰਮ ਸੂਟ 345 ਰੁਪਏ ਦਾ ਵਿਦ ਸ਼ਾਲ। ਗੁਰਪੇਸ਼ ਜੀ, ਸ਼ਾਲ ਦੀ ਤੁਸੀਂ ਲੈਂਥ ਚੈੱਕ ਕਰੋ, 7.5 ਮੀਟਰ ਕੱਪੜਾ ਹੈਗਾ ਭਾਜੀ। ਕੱਪੜੇ ਵੱਲੋਂ mehar singh sujan singh ਦੇ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਤੇ ਭਾਜੀ, ਇਹਦੇ ਵਿੱਚ ਕਿੰਨੇ ਕੁ ਆਰਟੀਕਲ ਆ ਗਿਆ, ਕਿੰਨੀਆਂ ਕੁ ਵੈਰਾਈਟੀਆਂ ਆ ਗਈਆਂ ਫਿਰ ਇਹਦੇ ਵਿੱਚ?
ਭਾਜੀ, ਵੈਰਾਈਟੀ ਦੀ ਗੱਲ ਕਰਾਂ ਗੁਰਪੇਸ਼ ਜੀ, ਲੋਕੀ ਪਾਰਸਲਾਂ ਦੇ ਪਾਰਸਲ ਖੜਦੇ ਪਏ। ਇਹ ਚੈੱਕ ਕਰੋ ਗੁਰਪੇਸ਼ ਜੀ, ਇਹ ਦੇਖਣਾ, ਲੋਕੀ ਪਾਰਸਲਾਂ ਦੇ ਪਾਰਸਲ ਖੜਦੇ ਪਏ। ਅਸੀਂ 345 ਦੀ ਰੇਂਜ 'ਚ ਨਵੇਂ ਸਾਲ ਤੋਂ ਲੈ ਕੇ ਲੋਹੜੀ ਤੱਕ mehar singh sujan singh ਨੇ ਮਹਾ ਬੰਪਰ ਸੇਲ ਮੇਲਾ ਲਾਤਾ। ਇਹ ਚੈੱਕ ਕਰੋ ਭਾਜੀ, ਇਸ ਸੇਲ ਮਹਾ ਬੰਪਰ ਮੇਲੇ ਦੇ ਵਿੱਚ ਭਾਜੀ ਕੱਲਾ ਕੱਲਾ ਗਾਹਕ mehar singh sujan singh ਤੇ ਆਊਗਾ, ਲਾਹਾ ਖੱਟੂਗਾ। ਇਹ ਮਹਾ ਬੰਪਰ ਮੇਲੇ ਦੇ ਵਿੱਚ ਦੇਣ ਲੈਣ ਵਾਸਤੇ mehar singh sujan singh ਨੇ ਸੂਟ ਲਿਆਤੇ ਭਾਜੀ। ਇਹ ਪਹਿਲਾਂ ਮੈਂ ਤੁਹਾਨੂੰ ਕੁਆਲਿਟੀ ਚੈੱਕ ਕਰਵਾਇਆ, ਤਨਸ਼ੋਈ ਸਿਲਕ ਦੇ ਉੱਪਰ ਹੈਗਾ। ਇਹ ਪਹਿਲਾਂ ਕੱਪੜੇ ਦੀ ਕੁਆਲਿਟੀ ਚੈੱਕ ਕਰੋ ਗੁਰਪੇਸ਼ ਜੀ।
ਸੋ ਬਿਲਕੁਲ ਜੀ, ਇੱਧਰ ਭਾਜੀ ਆਰਟੀਕਲ ਨਾ ਪੂਰਾ ਫੋਕਸ ਮਾਰ ਕੇ ਦਿਖਾ ਦਿਓ ਵੀ ਕਮਾਲ ਦਾ ਆਰਟੀਕਲ ਆ। ਤੇ ਹੁਣ ਰੇਟ ਦੇ ਵਿੱਚ ਵੇਖਦੇ ਆ ਭਾਜੀ ਕੀ ਧਮਾਕਾ ਕਰਦੇ ਆ।
ਭਾਜੀ, ਰੇਟ ਦੇ ਵਿੱਚ ਵੀ ਧਮਾਕਾ ਕਰਾਂਗੇ ਭਾਜੀ, 545 ਰੁਪਏ ਦਾ, ਚੈੱਕ ਕਰੋ ਤੁਸੀਂ।
ਉਹ ਭਾਜੀ, ਕੀ ਗੱਲ ਕਰੀ ਜਾਂਦੇ, ਮਾਰਕੀਟ ਦੇ ਵਿੱਚ 12-1500 ਤੋਂ ਥੱਲੇ ਨਹੀਂ ਮਿਲਦਾ, ਤੁਸੀਂ ਕਿੰਨਾ ਘੱਟ ਰੇਟ ਦੱਸ ਦਿੱਤਾ, ਜੇ ਦੇਣਾ ਪੈਣਾ ਇਸ ਰੇਟ ਦੇ ਵਿੱਚ।
ਭਾਜੀ, ਰੇਟ 'ਚ ਦਵਾਂਗੇ ਭਾਜੀ। ਅਸੀਂ ਤੇ ਚਾਹੁੰਦੇ ਕਿ ਮਹਾਰਾਜ ਦੀ ਕਿਰਪਾ ਨਾਲ ਸਾਲੋਂ ਸਾਲ ਮੇਲਾ ਲੱਗਾ ਰਵੇ ਤੇ ਕੱਲਾ ਕੱਲਾ ਗਾਹਕ ਖੱਟੇ ਆ। ਚੈੱਕ ਕਰੋ ਭਾਜੀ, ਰੰਗਾਂ ਮੇਚੀ ਚੈੱਕ ਕਰੋ ਭਾਜੀ।
ਸੋ ਜਿਸ ਤਰ੍ਹਾਂ ਕਿ ਇੱਧਰ ਵੀ ਇੱਕ ਸੈਕਸ਼ਨ ਬਣਿਆ ਹੋਇਆ ਵਾ ਤੇ ਹੁਣ ਅਸੀਂ ਤੁਹਾਨੂੰ ਬ੍ਰਾਈਡਲ ਸੈਕਸ਼ਨ ਦੇ ਵਿੱਚ ਲੈ ਕੇ ਚੱਲਦੇ ਹਾਂ। ਸੋ ਜਿੱਥੇ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਪਿਆਰੀਆਂ ਪਿਆਰੀਆਂ ਡਰੈਸਿਸ ਦਿਖਾਵਾਂਗੇ।
ਭਾਜੀ, ਇਸ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਦਿਖਾਣਾ, ਚੈੱਕ ਕਰੋ, ਗਰਾਰੇ ਦੇ ਨਾਲ ਫਰੋਕ ਦਾ ਸਟਾਈਲ, ਇਦਾਂ ਦਾ ਕਲਰ ਕੰਬੀਨੇਸ਼ਨ ਤੁਹਾਨੂੰ ਕਿਸੇ ਨੇ ਦਿਖਾਣਾ। ਸਬਿਆਸਾਚੀ ਦਾ ਲੇਟੈਸਟ ਬਿਲਕੁਲ ਲਾਂਚ ਹੋਇਆ, ਇਦਾਂ ਦਾ ਸਟਾਈਲ ਤੁਹਾਨੂੰ ਕਿਸੇ ਨੇ ਦਿਖਾਣੇ।
ਸੋ ਬਿਲਕੁਲ ਜੀ,
ਫਰੋਕ ਦੇ ਨਾਲ ਗਰਾਰਾ, ਚੈੱਕ ਕਰੋ ਡਿਜ਼ਾਈਨਿੰਗ। ਇੱਕ ਲਵੈਂਡਰ ਕਲਰ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਲਿਆਂਦਾ ਹੈ, ਵੇਖੋ, ਬਿਲਕੁਲ ਲੇਟੈਸਟ ਫੈਬਰਿਕ। ਗੁਰਪੇਸ਼ ਜੀ, ਫੀਲ ਕਰਕੇ ਦੇਖੋ ਭਾਜੀ।
ਸੋ ਬਿਲਕੁਲ ਜੀ, ਇੱਧਰ ਭਾਜੀ ਫੋਕਸ ਮਾਰ ਕੇ ਦਿਖਾ ਦਿਓ ਕਿ ਕਿੱਡਾ ਕਮਾਲ ਦਾ ਵਰਕ ਕੀਤਾ ਹੋਇਆ ਵਾ। ਸੋ ਆਓ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਹੋਰ ਵੀ ਵੈਰਾਈਟੀਆਂ ਦਿਖਾਉਂਦੇ ਹਾਂ।
ਵੈਡਿੰਗ ਮਹਾ ਬੰਪਰ ਮੇਲੇ ਦੇ ਵਿੱਚ ਨਵੇਂ ਸਾਲ ਤੋਂ ਲੈ ਕੇ ਲੋਹੜੀ ਦੇ ਵਿੱਚ ਇਹ ਚੈੱਕ ਕਰੋ ਭਾਜੀ, Rimple and Dimple fashion designer the item ਹੈ। ਪਹਿਲਾਂ ਤੁਸੀਂ ਸਟਾਈਲ ਚੈੱਕ ਕਰ ਲਓ, ਫਰੋਕ ਦੇ ਨਾਲ ਦਵਾਂਗੇ ਖੁੱਲਾ ਸ਼ਰਾਰਾ ਭਾਜੀ। ਭਾਜੀ, 12-12 ਹਜ਼ਾਰ ਵਾਲੇ ਆਰਟੀਕਲ ਹੈ। ਇਹ ਵੀ mehar singh sujan singh ਨੇ ਸੇਲ ਲਾਤੀ ਭਾਜੀ 2990 ਰੁਪਏ ਦਾ ਨਵੇਂ ਸਾਲ ਤੋਂ ਲੈ ਕੇ ਲੋਹੜੀ ਮਹਾ ਬੰਪਰ ਮੇਲੇ ਦੇ ਵਿੱਚ। ਤੇ ਰੰਗ ਦਵਾਂਗੇ ਦੋ, ਇੱਕ ਵਾਰੀ ਚੈੱਕ ਕਰ ਲਓ ਭਾਜੀ, ਵਾਈਨ ਕਲਰ ਦੇ ਨਾਲ ਜਿਹੜਾ ਰਾਣੀ ਕਲਰ ਦਾ ਕੰਬੀਨੇਸ਼ਨ ਲਿਆਂਦਾ ਨਾ, ਭਾਜੀ, ਕਈ ਵਾਰੀ ਮੇਰੇ ਕੋਲ ਭੈਣਾਂ ਆਉਂਦੀਆਂ, ਉਹਨਾਂ ਦੀ ਪਹਿਲੀ ਡਿਮਾਂਡ ਹੁੰਦੀ ਭਾਜੀ ਕਿ ਅਸੀਂ ਫੰਕਸ਼ਨ ਤੇ ਪਾਉਣ ਵਾਸਤੇ ਜੈਨੂਅਨ ਰੇਟਾਂ ਦੇ ਵਿੱਚ ਲੈਣੇ। ਭਾਜੀ, Rimple and Dimple fashion designer the item ਆ ਗਈ mehar singh sujan singh ਤੇ। ਤੇ ਚੈੱਕ ਕਰ ਲਓ ਭਾਜੀ, 2990 ਰੁਪਏ ਦਾ।
ਸੋ ਦੇਖੋ ਜੀ, 2990 ਰੁਪਏ ਦੇ ਵਿੱਚ ਕਿੰਨਾ ਪਿਆਰਾ ਆਰਟੀਕਲ ਤੁਹਾਨੂੰ ਦੇ ਰਹੇ ਆ।
ਇਹ ਦੇਖਣਾ ਭਾਜੀ, ਜਿੰਨੇ ਸਾਡੇ ਕੋਲ ਇਸ ਟਾਈਮ ਕੁੜੀਆਂ ਟੀਚਰ, ਡਾਕਟਰ, ਐਡਵੋਕੇਟ ਆਂਦੀ ਵੀ ਭਾਜੀ, ਸਭ ਤੋਂ ਪਹਿਲਾ ਕਲਰ ਇਹ ਦੇਖੋ ਭਾਜੀ, ਨਿਓਨ ਸ਼ੇਡਾਂ ਦੇ ਵਿੱਚ ਪੈਰਟ ਕਲਰ ਨੂੰ ਚੁਣਦੀ ਪਈ। ਉਹਨਾਂ ਵਾਸਤੇ ਵੀ Rimple and Dimple fashion designer the item, 18,000 ਵਾਲਾ ਸੂਟ ਹੈ। mehar singh sujan singh ਨੇ ਕੁਝ ਦਿਨਾਂ ਵਾਸਤੇ ਸੇਲ ਲਾਤੀ। ਇਹ ਵੀ ਤੁਹਾਨੂੰ ਭਾਜੀ 4900, 4900 ਰੁਪਏ ਦਾ।
ਸੋ ਦੇਖੋ ਜੀ, ਕਮਾਲ ਦੇ ਆਰਟੀਕਲ ਭਾਜੀ ਤੁਹਾਨੂੰ ਦਿਖਾ ਰਿਹਾ। ਸੋ ਇੱਕ ਤੋਂ ਇੱਕ ਲਗਜ਼ਰੀ ਆਰਟੀਕਲ ਦਿਖਾ ਰਹੇ ਆ।
ਇੱਕ ਹੋਰ ਗੱਲ, ਲਗਜ਼ਰੀ ਦੀ ਗੱਲ ਕੀਤੀ ਨਾ, ਇਹਦੇ ਚ ਰੰਗਾਂ ਵਿੱਚ ਇੱਕ ਵਾਰੀ ਮੈਂ ਚੈੱਕ ਕਰਵਾ ਦਾਂ ਭਾਜੀ। ਲਗਜ਼ਰੀ ਕਲਰ ਇਹ ਦੇਖੋ, ਰੰਗ ਨੰਬਰ 2 ਤੇ ਇੱਕ ਇਹਦੇ ਚ ਰਸਟ ਕਲਰ ਬਣਵਾਉਂਦੇ ਪਏ, ਰੰਗ ਨੰਬਰ 3। ਇਦਾਂ ਦੇ ਸਟਾਈਲ ਤੁਹਾਨੂੰ ਕਿਸੇ ਨੇ ਦਿਖਾਣੇ, ਚੈੱਕ ਕਰ ਲਓ ਭਾਜੀ। ਕ੍ਰੌਪ ਟੌਪ ਦੇ ਵਿੱਚ ਇਹ ਲਹਿੰਗਾ ਆਏਗਾ ਤੇ ਨਾਲ ਇਹ ਚੋਲੀ ਆਏਗੀ। ਇਦਾਂ ਦਾ ਸਟਾਈਲ ਤੁਹਾਨੂੰ ਕਿਸੇ ਨੇ ਦਿਖਾਣਾ ਗੁਰਪੇਸ਼ ਜੀ। ਇਹ ਪਹਿਲਾ ਡਿਜ਼ਾਈਨ ਚੈੱਕ ਕਰ ਲਓ ਵਨ ਪੀਸ ਦੇ ਵਿੱਚ।
ਸੋ ਬਿਲਕੁਲ ਜੀ, ਸਾਰੇ ਹੀ ਆਰਟੀਕਲ ਕਮਾਲ ਦੇ ਆ। ਸੋ ਨਵੀਆਂ ਨਵੀਆਂ ਡਰੈਸਾਂ ਵੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਇਧਰ ਦੇਖੋ ਕਿ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ।
ਭਾਜੀ, 999 ਬ੍ਰਾਂਡਾਂ ਦੀ ਆਈਟਮਾਂ mehar singh sujan singh ਨੇ ਦੇ ਦੇਣੀ ਭਾਜੀ। 990, 999 ਬ੍ਰਾਂਡ ਗਏ ਨਾ ਭਾਜੀ, ਇੱਥੇ ਆਇਓ, ਕੱਲਾ ਕੱਲਾ ਬ੍ਰਾਂਡ ਤੁਹਾਨੂੰ ਇੱਥੇ ਮਿਲ ਜਾਊਗਾ। ਭਾਵੇਂ ਤੁਸੀਂ ਸੱਭਿਆਸਾਚੀ ਦੀ ਗੱਲ ਕਰ ਲਓ, ਮਨੀਸ਼ ਮਲਹੋਤਰਾ ਦੀ ਗੱਲ ਕਰ ਲਓ। ਕੁੜੀਆਂ ਦੀ ਪਹਿਲੀ ਡਿਮਾਂਡ ਹੁੰਦੀ ਰਾਣੀ ਕਲਰ ਦੇ ਵਿੱਚ। ਇਹ ਪਹਿਲਾਂ ਰਾਣੀ ਕਲਰ ਦਾ ਡਿਜ਼ਾਈਨ ਚੈੱਕ ਕਰ ਲਓ ਗੁਰਪੇਸ਼ ਜੀ, ਰਾਜਸਥਾਨ ਦਾ ਲੇਟੈਸਟ ਡਿਜ਼ਾਈਨ ਆ ਗਿਆ mehar singh sujan singh ਤੇ। ਇਹ ਤੁਹਾਨੂੰ ਭਾਜੀ 13-13 ਹਜ਼ਾਰ ਵਾਲੇ ਸੂਟ, ਇਹ ਭਾਜੀ 4800 ਰੁਪਏ ਦਾ ਮਿਲੇਗਾ। ਇੱਕ ਵਾਰੀ ਮੈਂ ਦੁਪੱਟੇ ਦਾ ਤੁਹਾਨੂੰ ਮੈਂ ਸਟਾਈਲ ਦਿਖਾ ਦਾਂ, ਇਹ ਦੇਖੋ।
ਸੋ ਬਿਲਕੁਲ ਜੀ, ਭਾਜੀ ਦੁਪੱਟਾ ਦਿਖਾ ਦਿਓ ਕਿੰਨਾ ਲਾਜਵਾਬ ਆ। ਫਿਰ ਇੱਧਰ ਹੈਂਡ ਵਰਕ ਦਿਖਾ ਦਿਓ, ਕਮਾਲ ਦਾ ਵਰਕ ਕੀਤਾ ਹੋਇਆ ਵਾ। ਸੋ ਪੂਰੀ ਲਗਜ਼ਰੀ ਰੇਂਜ ਤੁਹਾਨੂੰ ਦਿਖਾਵਾਂਗੇ। ਸੋ ਜੇਕਰ ਵੈਡਿੰਗ ਕਲੈਕਸ਼ਨ ਤਿਆਰ ਕਰਵਾਉਣੀ ਆ, ਸਿੱਧਾ mehar singh sujan singh ਤੇ ਆ ਜਾਓ, ਜਿੱਥੇ ਕਿ ਲੋਹੜੀ ਧਮਾਕਾ ਸੇਲ ਲੱਗ ਚੁੱਕੀ ਹੈ ਜੀ।
ਭਾਜੀ ਚੈੱਕ ਕਰੋ ਗੁਰਪੇਸ਼ ਜੀ, ਦੁਪੱਟਾ ਇਹਦਾ ਤੁਹਾਨੂੰ ਮਿਲੇਗਾ ਡਬਲ ਕਨਸੈਪਟ ਦੇ ਉੱਪਰ। ਇਹ ਚੈੱਕ ਕਰੋ, ਜੇ ਡਬਲ ਕਨਸੈਪਟ ਕਿਹਾ ਨਾ ਭਾਜੀ, ਇਦਾਂ ਦਾ ਦੁਪੱਟਾ ਤੁਹਾਨੂੰ ਕਿੰਨੇ ਦਿਖਾਣਾ ਗੁਰਪੇਸ਼ ਜੀ। ਇਹ ਦੇਖੋ, ਇਹ ਵੀ ਫੈਸ਼ਨ ਡਿਜ਼ਾਈਨਰ ਦੀ ਆਈਟਮ ਹੈ, ਡਿਜ਼ਾਈਨ ਚੈੱਕ ਕਰ ਲਓ। ਇਹ ਵੀ Rimple and Dimple fashion designer the item ਹੈ।
ਸੋ ਬਿਲਕੁਲ ਜੀ, ਆਰਟੀਕਲ ਭਾਜੀ ਦਿਖਾ ਦਿਓ ਕਿ ਕਿੱਡੇ ਕਮਾਲ ਦੇ ਆਰਟੀਕਲ ਅਸੀਂ ਤੁਹਾਨੂੰ ਦੇ ਰਹੇ ਹਾਂ। ਤੇ ਇੱਧਰ ਭਾਜੀ ਵਰਕ ਦਿਖਾ ਦਿਓ। ਆਹ ਚੀਜ਼ਾਂ ਤੁਹਾਨੂੰ ਆਮ ਦੁਕਾਨਾਂ ਤੋਂ ਨਹੀਂ ਮਿਲਣੀਆਂ। ਸੋ ਇਸੇ ਕਰਕੇ ਸ਼ੁਰੂਆਤ ਤੇ ਕਹਿਤਾ ਸੀ ਕਿ ਜੇਕਰ ਲਗਜ਼ਰੀ ਰੇਂਜ ਲੈਣੀ ਆ, ਜੇਕਰ ਇਸ ਤਰ੍ਹਾਂ ਦੇ ਡਿਜ਼ਾਈਨਰ ਪੀਸ ਲੈਣੇ ਆ, ਤੇ ਭਾਜੀ ਫੋਕਸ ਮਾਰ ਮਾਰ ਕੇ ਦਿਖਾ ਦਿਓ ਕਿ ਗੱਲਾਂ ਦਾ ਕੜਾਹ ਨਹੀਂ ਬਣਾ ਰਹੇ, ਵੈਰਾਈਟੀਆਂ ਦੇ ਰਹੇ ਆ ਲਗਜ਼ਰੀ। ਸੋ ਪੂਰਾ ਫੋਕਸ ਮਾਰ ਕੇ ਦਿਖਾਓ ਕਿ ਵਾਕਈ ਕਮਾਲ ਦੇ ਆਰਟੀਕਲ ਦੇ ਰਹੇ ਆ।
ਹੁਣ
ਆ ਹੁੰਦੀਆਂ ਵਾ ਵਿਆਹ ਸ਼ਾਦੀ ਵਾਲੀਆਂ ਲਗਜ਼ਰੀ ਵੈਰਾਈਟੀਆਂ।
ਜਿਹੜੀ ਭਾਜੀ ਦੁਪੱਟੇ ਦਾ ਇੱਕ ਵਾਰੀ ਮੈਂ ਤੁਹਾਨੂੰ ਸਟਾਈਲ ਦਿਖਾਵਾਂ ਭਾਜੀ।
ਸੋ ਬਿਲਕੁਲ ਜੀ, ਆ ਉਹ ਵਾਲਾ ਆਰਟੀਕਲ ਆ ਜਿਹਨੂੰ ਕਹਿੰਦੇ ਆ ਜਲਵਾ। ਤੁਸੀਂ ਵਰਕ ਦੇਖੋ ਕਮਾਲ ਦਾ ਵਾ, ਡਿਜ਼ਾਈਨਿੰਗ ਕਮਾਲ ਦੀ ਆ, ਕਲਰ ਕਮਾਲ ਦਾ ਵਾ ਤੇ ਦੁਪੱਟਾ ਉਸ ਤੋਂ ਵੀ ਕਮਾਲ ਦਾ ਵਾ। ਇੱਧਰ ਦੇਖੋ, ਆ ਹੁੰਦੀਆਂ ਵਾ ਅਸਲੀ ਵੈਰਾਈਟੀਆਂ। ਸੋ ਜੇਕਰ ਵੈਡਿੰਗ ਕਲੈਕਸ਼ਨ ਤਿਆਰ ਕਰਵਾਉਣੀ ਆ, ਬਾਰ-ਬਾਰ ਤੁਹਾਨੂੰ ਕਹਿ ਰਿਹਾ, mehar singh sujan singh ਤੇ ਆ ਜਾਓ, ਆ ਜਾਓ ਤੇ ਆ ਜਾਓ ਜੀ।
ਭਾਜੀ ਕੁਝ ਦਿਨਾਂ ਤੋਂ ਮੇਰੀ ਭੈਣਾਂ ਦੀ ਡਿਮਾਂਡ ਆਂਦੀ ਵੀ ਭਾਜੀ ਸਾਨੂੰ ਲਹਿੰਗਿਆਂ ਨਾਲੋਂ ਹਟ ਕੇ ਲਾਵਾਂ ਵਾਲੇ ਸੂਟਾਂ ਦੇ ਵਿੱਚ ਲਹਿੰਗੇ ਵਾਲੀ ਕਢਾਈ ਦੀ ਲੁੱਕ ਚਾਹੀਦੀ। ਇਹ ਦੇਖਣਾ, ਭੈਣਾਂ ਦੀ ਡਿਮਾਂਡ ਭਾਜੀ mehar singh sujan singh ਨੇ ਸੁਣ ਲਈ। ਇਹ ਪਹਿਲਾਂ ਚੈੱਕ ਕਰੋ, ਲਾਵਾਂ ਵਾਲੇ ਬੜੇ ਬੜੇ ਸੋਹਣੇ ਆਰਟੀਕਲ ਲਿਆਂਦੇ ਆ। ਚੈੱਕ ਕਰੋ ਭਾਜੀ, ਸਾਰਾ ਹੱਥ ਦਾ ਕੰਮ ਹੈ। ਜੇ ਹੱਥ ਦੀ ਕਢਾਈ ਕਹਿੰਦਾ ਗੁਰਪੇਸ਼ ਜੀ, ਇਹ ਕੱਲਾ ਕੱਲਾ ਨਗ ਤੁਸੀਂ ਆਪ ਚੈੱਕ ਕਰੋ ਤੇ ਵਿਊਅਰਸ ਨੂੰ ਦੱਸੋ ਇੱਕ ਵਾਰੀ।
ਸੋ ਬਿਲਕੁਲ ਜੀ, ਸਾਰੀ ਹੱਥ ਦੀ ਕਢਾਈ ਕੀਤੀ ਹੋਈ ਆ। ਤੁਸੀਂ ਦੇਖੋਗੇ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਵਾ। ਸੋ ਆ ਵਾ ਵਿਆਹ ਸ਼ਾਦੀ ਵਾਲੇ ਰੈੱਡ ਕਲਰ ਦੇ ਪਿਆਰੇ ਪਿਆਰੇ ਸੂਟ ਤੇ ਲਓ ਜੀ, ਰੈੱਡ ਕਲਰ ਦੇ ਵਿੱਚ ਇੱਕ ਹੋਰ ਆਰਟੀਕਲ।
ਇਹ ਦੇਖਣਾ ਭਾਜੀ, ਜਿਨ੍ਹਾਂ ਨੇ ਵਾਕਈ ਡਿਮਾਂਡ ਰੱਖੀ ਨਾ ਭਾਜੀ, ਲਹਿੰਗੇ ਵਾਲੀ ਆਈਟਮਾਂ ਅਸੀਂ ਸੂਟਾਂ 'ਚ ਲੈਣੀ, ਇਹ ਦੇਖਣਾ ਵੈਡਿੰਗ ਕਲਰ ਦੇ ਵਿੱਚ ਭਾਜੀ ਬੜੇ ਬੜੇ ਸੋਹਣੇ ਸਟਾਈਲ ਲਿਆਤੇ। ਇਹ ਦੇਖੋ, ਕਿਸੇ ਭੈਣ ਨੇ ਅਗਰ ਟਮਾਟਰੀ ਕਲਰ ਪਸੰਦ ਕਰਨਾ, ਕਿਸੇ ਨੇ ਰੈੱਡ ਪਸੰਦ ਕਰਨਾ ਤੇ ਕੋਈ ਭੈਣਾਂ ਕਹਿੰਦੀ ਮੇਰੀ ਗਾਜਰੀ ਕਲਰ 'ਚ ਬੜਾ ਸੋਹਣਾ ਸਟਾਈਲ ਲੈਣਾ, ਇਹ ਦੇਖੋ ਉਹਨਾਂ ਵਾਸਤੇ ਗਾਜਰੀ ਕਲਰ 'ਚ ਵੀ ਬੜਾ ਪਿਆਰਾ ਆਰਟੀਕਲ ਲਿਆਂਦਾ। ਇਹ ਪਹਿਲਾਂ ਇੱਕ ਵਾਰੀ ਮੈਂ ਘੇਰਾ ਚੈੱਕ ਕਰਵਾ ਦਿਓ, ਮੈਂ ਕੈਮਰਾਮੈਨ ਸਾਹਿਬ ਨੂੰ ਕਵਾਂਗਾ, ਤੇ ਇੱਕ ਵਾਰੀ ਦੁਪੱਟੇ ਦਾ ਸਟਾਈਲ ਚੈੱਕ ਕਰਵਾ ਦਿਓ। ਸਾਰਾ ਕੰਮ ਤੁਹਾਨੂੰ ਹੱਥ ਦਾ ਮਿਲੇਗਾ ਭਾਜੀ।
ਸੋ ਬਿਲਕੁਲ ਜੀ, ਇਹਨੂੰ ਕਹਿੰਦੇ ਆ ਨਜ਼ਾਰੇ, ਨਜ਼ਾਰੇ ਤੇ ਨਜ਼ਾਰੇ। ਇਹਨੂੰ ਕਹਿੰਦੇ ਆ ਨਜ਼ਾਰੇਦਾਰ ਆਰਟੀਕਲ ਜਿਹੜੇ ਕਿ ਮਿਲਨੇ ਆ mehar singh sujan singh ਤੋਂ। ਤੇ ਭਾਜੀ ਫੋਕਸ ਮਾਰ ਕੇ ਦਿਖਾਓ ਕਿ ਇੱਧਰ ਦੇਖੋ, ਆ ਪੂਰਾ ਜ਼ੂਮ ਕਰਕੇ ਦਿਖਾ ਦਿਓ ਕਿ ਵਾਕਈ ਪਤਾ ਲੱਗੇ ਕਿਹੜਾ ਵਰਕ ਕੀਤਾ ਹੋਇਆ ਵਾ, ਕਿਹੜੀਆਂ ਵੈਰਾਈਟੀਆਂ ਦੇ ਰਹੇ ਆ।
ਲੋਹੜੀ ਮਹਾ ਬੰਪਰ ਮੇਲੇ ਦੇ ਵਿੱਚ ਇੱਕ ਹੋਰ ਆਫਰ ਲਿਆਂਦੀ। ਕਿਸੇ ਨੇ ਭਰਾਵਾਂ ਨੂੰ ਗਿਫਟ ਕਰਨ ਵਾਸਤੇ ਰੇਮੰਡ ਦੀ ਪੈਂਟ ਸ਼ਰਟ ਲੈਣੀ ਹੋਵੇ ਭਾਜੀ, ਓਰੀਜਨਲ ਬ੍ਰਾਂਡ ਲਿਆਤਾ ਰੇਮੰਡ ਦਾ। ਲੋਗੋ ਮੈਂ ਚੈੱਕ ਕਰਵਾ ਦਾਂ, ਓਰੀਜਨਲ ਬ੍ਰਾਂਡ ਹੈ, ਲੋਗੋ ਚੈੱਕ ਕਰ ਲਓ ਭਾਜੀ। 2-2000 ਵਾਲੀ ਪੈਂਟਾਂ ਸ਼ਰਟਾਂ, ਇਹ ਵੀ ਕੁਝ ਦਿਨਾਂ ਵਾਸਤੇ ਸੇਲ ਲੱਗੀ ਭਾਜੀ, ਤੇ ਸੇਲ ਦੇ ਵਿੱਚ ਸਾਨੂੰ 650 ਰੁਪਏ ਦੀ ਪੈਂਟ ਸ਼ਰਟ ਮਿਲੇਗੀ 2-2000 ਵਾਲੀ। ਚੈੱਕ ਕਰੋ ਭਾਜੀ, ਰੈੱਡ ਕਲਰ ਦੇ ਵਿੱਚ ਇਹ ਪੂਰੀ ਲੌਂਗ ਲੈਂਥ ਹੈ, ਭਾਵੇਂ ਭੈਣ ਦੀ ਹਾਈਟ 6 ਫੁੱਟ ਹੋਵੇ ਤੇ ਭਾਵੇਂ 6.5 ਫੁੱਟ ਹੋਵੇ ਭਾਜੀ। ਇਹ ਜਿਹੜੀ ਮੈਂ ਡਰੈਸ ਬਣਵਾਈ ਨਾ ਭਾਜੀ, 7 ਫੁੱਟ ਹਾਈਟ ਦੇ ਹਿਸਾਬ ਨਾਲ ਬਣਵਾਈ, ਭਾਵੇਂ ਭਾਈ ਛੋਟੀ ਲੈਂਥ ਹੋਵੇ, ਇਹਦਾ ਡਿਜ਼ਾਈਨਰ ਨੇ ਹਰ ਇੱਕ ਚੀਜ਼ ਦਾ ਹੱਲ ਦਿੱਤਾ। ਇੱਕ ਵਾਰੀ ਤੁਸੀਂ ਦੁਪੱਟੇ ਦਾ ਸਟਾਈਲ ਦੇਖੋ ਗੁਰਪੇਸ਼ ਜੀ, ਇਹ ਕੌਣ ਦੇਗਾ ਤੁਹਾਨੂੰ ਸਬਿਆਸਾਚੀ ਦੀ ਓਰੀਜਨਲ ਡਿਜ਼ਾਈਨਿੰਗ? ਮੈਨੂੰ ਪੂਰਾ ਇਹ ਦੱਸੋ, ਪੂਰੇ ਭਾਰਤ ਦੇ ਵਿੱਚ ਕਿਸੇ ਨੇ ਨਹੀਂ ਦੇਣਾ ਭਾਜੀ।
ਸੋ ਬਿਲਕੁਲ ਭਾਜੀ, ਇੱਕ ਵਾਰ ਨਾ ਜਰਾ ਕਿ ਜਿਹੜਾ ਵਰਕ ਕੀਤਾ ਹੋਇਆ ਵਾ ਉਹਦੇ ਤੇ ਫੋਕਸ ਕਰਕੇ ਦਿਖਾ ਦਿਓ ਕਿ ਕਮਾਲ ਦਾ ਵਰਕ ਕੀਤਾ ਹੋਇਆ ਵਾ। ਸਾਰੇ ਹੀ ਹੈਂਡ ਵਰਕ ਦੇ ਆਰਟੀਕਲ ਆ ਤੇ ਪੂਰੀ ਲਗਜ਼ਰੀ ਰੇਂਜ ਆ। ਸੋ ਡਿਜ਼ਾਈਨਰ ਆਈਟਮਾਂ ਤੁਹਾਨੂੰ ਦੇਣ ਜਾ ਰਹੇ ਆ ਇਸ ਲੋਹੜੀ ਧਮਾਕਾ ਸੇਲ ਦੇ ਵਿੱਚ ਜੀ।
ਹੁਣ ਜਿਹੜਾ ਤੁਹਾਨੂੰ ਮੈਂ ਨੈਕਸਟ ਆਰਟੀਕਲ ਦਿਖਾਉਣ ਲੱਗਾ ਨਾ, ਪਹਿਲਾਂ ਤੁਸੀਂ ਲਹਿੰਗਾ ਦੇਖੋ ਭਾਜੀ। ਲਹਿੰਗਾ ਖੋਲਿਆ ਭਾਜੀ, ਤਬੀਅਤ ਖੁਸ਼ ਹੋ ਗਈ। ਇਹਦਾ ਫਰੋਕ ਤੁਹਾਨੂੰ ਮੈਂ ਇੱਕ ਵਾਰੀ ਚੈੱਕ ਕਰਵਾ ਦਾਂ। ਇਹ ਡਿਜ਼ਾਈਨਰ ਨੇ ਭਾਜੀ ਫਰੋਕ ਦਾ ਸਟਾਈਲ ਇਦਾਂ ਦਿੱਤਾ ਕਿ ਇਹ ਹਰ ਇੱਕ ਕੁੜੀ ਦੇ ਫੇਵਰੇਟ ਬਣ ਗਏ ਭਾਜੀ ਪੀਸ।
ਸੋ ਬਿਲਕੁਲ ਜੀ, ਕਹਿੰਦੇ ਆ ਲਹਿੰਗਾ ਹੁਣ ਨਹੀਂ ਮਹਿੰਗਾ, ਕਿਉਂਕਿ mehar singh sujan singh ਤੇ ਸੇਲ ਲੱਗ ਚੁੱਕੀ ਆ, ਜਿਹਦੇ ਵਿੱਚ ਕਿ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਦਵਾਂਗੇ। ਇੱਧਰ ਦੇਖੋ, ਕਮਾਲ ਦੇ ਆਰਟੀਕਲ ਆ ਤੁਹਾਡੇ ਵਾਸਤੇ ਤੇ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ ਤੇ ਜਿੰਨੇ ਪਿਆਰੇ ਕਲਰ ਆ ਉਨੇ ਪਿਆਰੇ ਹੈਂਡ ਵਰਕ ਆ ਜੀ।
ਇੱਕ ਹੋਰ ਗੱਲ ਹੈ ਗੁਰਪੇਸ਼ ਜੀ, ਹੁਣ ਤੁਹਾਨੂੰ ਮੈਂ ਜਿਹੜੀ ਆਈਟਮ ਦਿਖਾਉਣ ਲੱਗਾ ਨਾ ਭਾਜੀ, ਇੱਕ ਵਾਰੀ ਤੁਹਾਨੂੰ ਮੈਂ ਲਹਿੰਗਾ ਦਿਖਾਵਾਂ ਭਾਜੀ ਕਿ ਲਹਿੰਗਾ ਕੀ ਹੈਗਾ ਇਹਦਾ। ਇਹ ਪਹਿਲਾਂ ਤੁਸੀਂ ਸਟਾਈਲ ਚੈੱਕ ਕਰੋ ਗੁਰਪੇਸ਼ ਜੀ, ਇਹ ਪਹਿਲਾਂ ਤੁਸੀਂ ਐਮਬ੍ਰੋਇਡਰੀ ਚੈੱਕ ਕਰ ਲਓ ਭਾਜੀ ਤੇ ਇਹਦਾ ਸਟਾਈਲ ਚੈੱਕ ਕਰ ਲਓ ਭਾਜੀ। ਜੈਪੁਰ ਦੀ ਆਈਟਮ ਆ ਗਈ, ਰਤਨਾ ਦਾ ਭੰਡਾਰ ਲਿਆਤਾ mehar singh sujan singh ਨੇ। 2-2 ਲੱਖ ਵਾਲੇ ਲਹਿੰਗੇ ਭਾਜੀ। ਇੱਕ ਵਾਰੀ ਤੁਹਾਨੂੰ ਮੈਂ ਚੋਲੀ ਦਾ ਸਟਾਈਲ ਦਿਖਾਵਾਂ ਭਾਜੀ, ਇਹ ਚੋਲੀ ਚੈੱਕ ਕਰੋ ਇਹਦੀ।
ਸੋ ਬਿਲਕੁਲ ਜੀ, ਲਹਿੰਗੇ ਦੇਖੋ ਕਿੱਡੇ ਕਮਾਲ ਦੇ ਆ।
ਇਹਦਾ ਇੱਕ ਵਾਰੀ ਇਹ ਦੇਖੋ, ਇਹਦੇ ਬਾਰੇ ਦੁਪੱਟਾ ਚੈੱਕ ਕਰਵਾਓ ਗੁਰਪੇਸ਼ ਜੀ।
ਜੀ।
ਇਹ ਦੇਖਣਾ ਭਾਜੀ, 2-2 ਲੱਖ ਵਾਲੇ ਲਹਿੰਗੇ mehar singh sujan singh ਤੇ ਆ ਜਾਓ ਭਾਜੀ। ਇਹ ਵੀ ਮਹਾ ਬੰਪਰ ਮੇਲੇ ਦੇ ਵਿੱਚ ਕੋਈ 10,000 ਰੁਪਏ ਦਾ ਦਵਾਂਗੇ, ਕੋਈ 12,000 ਦਾ ਦਵਾਂਗੇ ਤੇ ਕੋਈ 15,000 ਦਾ ਦਵਾਂਗੇ। ਇੱਕ ਵਾਰੀ ਸਟਾਈਲ ਚੈੱਕ ਕਰੋ ਰੈੱਡ ਕਲਰ ਦੇ ਵਿੱਚ। ਇਹ ਦੇਖਣਾ ਭਾਜੀ, ਰੈੱਡ ਕਲਰ ਦੀ ਖੂਬਸੂਰਤੀ ਚੈੱਕ ਕਰੋ ਭਾਜੀ।
ਸੋ ਬਿਲਕੁਲ ਜੀ, ਵੈਰਾਈਟੀ ਬਹੁਤ ਜ਼ਿਆਦਾ ਤੁਹਾਡੇ ਵਾਸਤੇ ਆ ਚੁੱਕੀ ਆ। ਸੋ ਰੈੱਡ ਕਲਰ ਦਾ ਕਮਾਲ ਦਾ ਲਹਿੰਗਾ ਵੀ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਭਾਜੀ, ਇਹ ਵੀ ਦਿਖਾ ਦਿਓ ਜਰਾ ਕਿ ਇੱਧਰ ਦੇਖੋ ਨਜ਼ਾਰੇ, ਨਜ਼ਾਰੇ ਕਿੱਥੇ ਆ? mehar singh sujan singh ਦੇ ਸਟੋਰ ਤੇ, ਜਿੱਥੇ ਕਿ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਦਵਾਂਗੇ। ਤੇ ਭਾਜੀ, ਇੱਧਰ ਝਾਤੀ ਮਰਾ ਦਿਓ ਜਰਾ।
ਇੱਕ ਵਾਰੀ ਭਾਜੀ ਡਿਜ਼ਾਈਨਿੰਗ ਇੱਕ ਵਾਰੀ ਚੈੱਕ ਕਰਵਾ ਦਿਓ। ਕੋਈ ਵੀ ਕੁੜੀ ਦਾ ਫੇਵਰਟ ਕਲਰ ਜਿਹੜਾ ਵੀ ਹੋਵੇ ਨਾ ਭਾਜੀ, mehar singh sujan singh ਤੇ ਆ ਜਾਓ, ਹਰ ਇੱਕ ਕਲਰ ਦੀ ਡਿਮਾਂਡ ਭਾਜੀ ਪੂਰੀ ਹੋਏਗੀ। ਹੁਣ ਇਹ ਦੇਖੋ ਗੁਰਪੇਸ਼ ਜੀ, ਇੱਕ ਵਾਰੀ ਤੁਹਾਨੂੰ ਮੈਂ ਸਟਾਈਲ ਚੈੱਕ ਕਰਵਾਵਾਂ ਪੇਸਟਲਸ ਕਲਰ ਦੇ ਵਿੱਚ। ਇਹ ਦੇਖਣਾ, ਭੈਣਾਂ ਦੀ ਬੜੀ ਡਿਮਾਂਡ ਆਂਦੀ ਮੈਨੂੰ। ਇਹ ਦੇਖੋ, ਕੋਈ ਭੈਣ ਜਿੱਦਾਂ ਟੀਚਰ ਦੀ ਕਿ ਮੈਂ ਸੌਫਟ ਕਲਰ ਬਣਾਉਣਾ, ਇਹ ਦੇਖੋ ਉਹਨਾਂ ਵਾਸਤੇ ਬਿਲਕੁਲ ਸੌਫਟ ਕਲਰ ਲਿਆਂਦਾ ਭਾਜੀ। ਇਹ ਵੀ 1.5-1.5 ਲੱਖ ਵਾਲਾ ਲਹਿੰਗਾ, mehar singh sujan singh ਤੇ ਆ ਜਾਓ ਭਾਜੀ, ਕੋਈ 9000 ਰੁਪਏ ਦਾ, ਕੋਈ 9500 ਰੁਪਏ ਦਾ। ਇੱਕ ਹੋਰ ਖੁਸ਼ਖਬਰੀ ਹੈਗੀ ਭਾਜੀ, ਨਵੇਂ ਸਾਲ ਤੋਂ ਲੈ ਕੇ ਲੋਹੜੀ ਮਹਾ ਬੰਪਰ ਮੇਲੇ 'ਚ ਜਿਹੜੇ 3-3 ਹਜ਼ਾਰ ਵਾਲੇ ਸੂਟ ਹੈ ਭਾਜੀ, ਸੇਲ ਲਾਤੇ। ਇੱਕ ਵਾਰੀ ਇੱਧਰਲੀ ਸਾਈਡ ਤੇ ਆਓ, ਤੁਹਾਨੂੰ ਮੈਂ ਨਿਗਾਹ ਕਰਵਾਵਾਂ। ਸੋ ਭਾਜੀ, ਤੁਹਾਨੂੰ ਮੈਂ 3-3 ਹਜ਼ਾਰ ਵਾਲੀ ਆਈਟਮਾਂ ਕਹੀਆਂ ਸੀ ਨਾ, ਭੈਣਾਂ ਨੂੰ ਵਾਕਈ ਖੱਟਣ ਵਾਲੀ ਚੀਜ਼ਾਂ ਦੇਣੀਆਂ। ਇਹ ਦੇਖੋ ਭਾਜੀ, 3-3 ਹਜ਼ਾਰ ਵਾਲੇ ਸੂਟ ਹੈ। ਪਹਿਲਾਂ ਤੁਹਾਨੂੰ ਮੈਂ ਫੈਬਰਿਕ ਚੈੱਕ ਕਰਵਾਵਾਂ ਭਾਜੀ। ਇਹਦੇ ਨੀਚੇ ਜਿਹੜੀ ਫੈਬਰਿਕ ਦੀ ਕੁਆਲਿਟੀ ਲਿਆਂਦੀ ਨਾ ਭਾਜੀ mehar singh sujan singh ਨੇ, ਇਹ ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰੋ ਗੁਰਪੇਸ਼ ਜੀ, ਪਿਓਰ ਬਰਾਸ਼ੋ ਹੈ। ਇਹਦੇ ਨਾਲ ਦੁਪੱਟੇ ਦਾ ਮੈਂ ਇੱਕ ਵਾਰੀ ਸਟਾਈਲ ਚੈੱਕ ਕਰਵਾ ਦਾ ਭਾਜੀ। ਇਹ 3-3 ਹਜ਼ਾਰ ਵਾਲੇ ਸੂਟ ਹੈ ਭਾਜੀ, mehar singh sujan singh ਨੇ ਨਵੇਂ ਸਾਲ ਤੋਂ ਲੈ ਕੇ ਲੋਹੜੀ ਮਹਾ ਬੰਪਰ ਮੇਲੇ ਤੱਕ ਭਾਜੀ 990 90 ਰੁਪਏ 'ਚ ਸੇਲ ਲਾਤੀ। ਤੇ ਇਸ ਸੇਲ ਦੇ ਵਿੱਚ ਭਾਜੀ ਇੱਕ ਡਿਜ਼ਾਈਨ ਨਹੀਂ ਮਿਲੇਗਾ, ਦੋ ਡਿਜ਼ਾਈਨ ਨਹੀਂ ਮਿਲੇਗਾ। ਇੱਕ ਵਾਰੀ ਤੁਹਾਨੂੰ ਮੈਂ ਡਿਜ਼ਾਈਨਿੰਗ ਚੈੱਕ ਕਰਵਾ ਦਾ ਭਾਜੀ। ਇਹ ਦੇਖੋ ਗੁਰਪੇਸ਼ ਜੀ, 2-2 ਹਜ਼ਾਰ ਵਾਲੀ ਆਈਟਮਾਂ 990 90 ਰੁਪਏ 'ਚ। ਫਿਰ ਇੱਕ ਡਿਜ਼ਾਈਨ ਨਹੀਂ ਹੈ, ਦੋ ਡਿਜ਼ਾਈਨ ਨਹੀਂ ਹੈ ਗੁਰਪੇਸ਼ ਜੀ, ਮੇਰੇ ਕੋਲ 62 ਡਿਜ਼ਾਈਨ, 62 ਡਿਜ਼ਾਈਨ ਲਿਆਂਦੇ ਆ। ਚੈੱਕ ਕਰ ਲਓ ਭਾਜੀ, 990 ਰੁਪਏ 'ਚ।
ਸੋ ਬਿਲਕੁਲ ਜੀ, ਇੱਧਰ ਭਾਜੀ ਆਰਟੀਕਲ ਦਿਖਾ ਦਿਓ ਕਿ ਕਿੱਡੇ ਕਮਾਲ ਦੇ ਆਰਟੀਕਲ ਤੁਹਾਨੂੰ ਦੇ ਰਹੇ ਆ। ਸੋ ਸਿਰਫ ਤੇ ਸਿਰਫ 990 ਰੁਪਏ ਦੇ ਵਿੱਚ, ਤੇ ਇਹਦੇ ਵਿੱਚ ਤੁਹਾਨੂੰ ਇੱਕ ਆਰਟੀਕਲ ਨਹੀਂ, ਦੋ ਆਰਟੀਕਲ ਨਹੀਂ, ਤਿੰਨ ਤੁਹਾਨੂੰ ਭਰਮਾਰ ਮਿਲਣ ਵਾਲੀ ਆ। ਸੋ ਲਓ ਜੀ, ਭਾਵੇਂ ਆਹ ਵਾਲਾ ਆਰਟੀਕਲ ਲੈ ਲਓ, ਭਾਵੇਂ ਆਹ ਵਾਲਾ ਆਰਟੀਕਲ ਲੈ ਲਓ, ਰੇਟ ਮਿਲਣਾ ਵਾ ਸਿਰਫ ਤੇ ਸਿਰਫ 990, 990 ਤੇ 990 ਰੁਪਏ।
ਹੁਣ ਇੱਕ ਆਈਟਮ ਤੁਹਾਨੂੰ ਮੈਂ ਦਿਖਾਉਣ ਲੱਗਾ, ਜਿਹੜਾ ਮੈਂ ਤੁਹਾਨੂੰ ਨੈਕਸਟ ਆਰਟੀਕਲ ਦਿਖਾਉਣ ਲੱਗਾ ਨਾ ਭਾਜੀ, ਪਹਿਲਾਂ ਤੁਹਾਨੂੰ ਮੈਂ ਸਟਾਈਲ ਚੈੱਕ ਕਰਵਾਵਾਂ ਗੁਰਪੇਸ਼ ਜੀ। ਪਿਓਰ ਓਰੀਜਨਲ ਕਰੇਪ ਮਿਲੇਗੀ ਤੁਹਾਨੂੰ ਤੇ ਮਿਲੇਗਾ ਤੁਹਾਨੂੰ ਫੈਸ਼ਨ ਡਿਜ਼ਾਈਨਰ ਸੱਤਿਆਪਾਲ ਦਾ ਪੀਸ। ਇਹ ਗੁਰਪੇਸ਼ ਜੀ, ਇੱਕ ਵਾਰੀ ਚੈੱਕ ਕਰ ਲਓ, 13-13 ਹਜ਼ਾਰ ਵਾਲੇ ਸੂਟ ਹੈ। ਪਹਿਲਾਂ ਤੁਸੀਂ ਫੈਬਰਿਕ ਕੁਆਲਿਟੀ ਚੈੱਕ ਕਰੋ ਤੇ ਵਿਊਅਰ ਨੂੰ ਦੱਸੋ ਕਿ ਫੈਬਰਿਕ ਕੀ ਹੈਗਾ।
ਸੋ ਵਾਕਈ ਭਾਜੀ, ਇਹ ਨਾ ਕਮਾਲ ਦੀਆਂ ਵੈਰਾਈਟੀਆਂ ਵਾ। ਤੇ ਭਾਜੀ, ਇਹ ਜਿਹੜਾ ਵਰਕ ਕੀਤਾ ਹੋਇਆ, ਇਹ ਕਿਹੜਾ ਵਰਕ ਕੀਤਾ ਹੋਇਆ ਜੀ?
ਭਾਜੀ ਸਾਰਾ ਹਾਈਲਾਈਟਡ ਹੈ ਗੁਰਪੇਸ਼ ਜੀ, ਫਿਰ ਸਾਰੀ ਹੱਥ ਦਾ ਕੰਮ ਹੈ, ਟੋਟਲ ਹੈਂਡਮੇਡ ਹੈ। 12 12 13 13 ਹਜ਼ਾਰ ਵਾਲੇ ਸੂਟ mehar singh sujan singh ਨੇ ਨਵੇਂ ਸਾਲ ਤੋਂ ਲੈ ਕਰ ਲੋਹੜੀ ਮਹਾ ਬੰਪਰ ਮੇਲੇ ਦੇ ਵਿੱਚ ਭਾਜੀ ਸੇਲ ਲਾਤੀ। ਇਸ ਸੇਲ ਦੇ ਵਿੱਚ ਭਾਜੀ 12 12 ਹਜ਼ਾਰ ਵਾਲੇ ਸੂਟ ਤੁਹਾਨੂੰ ਮਿਲਣਗੇ ਭਾਜੀ, ਕੋਈ 3000 ਰੁਪਏ 'ਚ, ਕੋਈ 2800 ਰੁਪਏ 'ਚ ਤੇ ਕੋਈ 2600 ਰੁਪਏ 'ਚ।
ਸੋ ਬਿਲਕੁਲ ਜੀ, ਸਾਰੇ ਹੀ ਆਰਟੀਕਲ ਕਮਾਲ ਦੇ ਆ ਤੇ ਹੈਂਡ ਵਰਕ ਕੀਤੇ ਹੋਏ ਆ। ਦੁਪੱਟੇ ਦੇਖੋ ਕਿੰਨੇ ਪਿਆਰੇ ਪਿਆਰੇ ਆ। ਸੋ ਪੂਰੀ ਲਗਜ਼ਰੀ ਰੇਂਜ ਹੈ ਜੀ।
ਗੁਰਪੇਜ ਜੀ, ਇਹ ਪਹਿਲਾਂ ਮੈਂ ਪ੍ਰਿੰਟਿੰਗ ਦਿਖਾਵਾਂ ਵੀਵਰਸ ਨੂੰ। ਇਹ ਦੇਖੋ ਭਾਜੀ, ਪ੍ਰਿੰਟਿੰਗ ਚੈੱਕ ਕਰ ਲਓ ਪਹਿਲਾਂ, ਪ੍ਰਿੰਟਿੰਗ ਦਾ ਸਟਾਈਲ ਕੀ ਦਿੱਤਾ ਭਾਜੀ। ਇਹ ਸਾਰਾ ਟੇਬਲ ਪ੍ਰਿੰਟ ਹੈ ਤੇ ਇਹਦੇ ਨਾਲ ਜਿਹੜਾ ਦੁਪੱਟੇ ਦਾ ਸਟਾਈਲ ਲਿਆਂਦਾ ਨਾ ਗੁਰਪੇਜ ਜੀ, ਦੁਪੱਟੇ ਦਾ ਇੱਕ ਵਾਰੀ ਸਟਾਈਲ ਚੈੱਕ ਕਰ ਲਓ ਭਾਜੀ।
ਸੋ ਬਿਲਕੁਲ ਜੀ ਭਾਜੀ, ਦੁਪੱਟਾ ਦਿਖਾ ਦਿਓ ਕਿੱਡਾ ਕਮਾਲ ਦਾ ਵਾ, ਆਰਟੀਕਲ ਦਿਖਾ ਦਿਓ ਕਿੱਡਾ ਕਮਾਲ ਦਾ ਵਾ। ਸੋ ਪੂਰੀਆਂ ਪਿਆਰੀਆਂ ਪਿਆਰੀਆਂ ਵੈਰਾਈਟੀਆਂ ਤੁਹਾਨੂੰ ਦਿਖਾ ਰਹੇ ਆ ਤੇ ਡਿਜ਼ਾਈਨਿੰਗ ਦੇਖੋ, ਇੱਧਰ ਦੇਖੋ। ਆ ਭਾਜੀ ਦੁਪੱਟੇ ਦਿਖਾ ਦਿਓ ਜਰਾ ਕਿ ਕਿੱਡੇ ਕਮਾਲ ਦੇ ਦੁਪੱਟੇ ਆ। ਇੱਧਰ ਦੇਖੋ ਜੀ, ਪੂਰੀ ਲਗਜ਼ਰੀ ਰੇਂਜ ਤੁਹਾਨੂੰ ਦਿਖਾ ਰਹੇ ਆ ਜੀ।
ਭਾਜੀ ਲਗਜ਼ਰੀ ਰੇਂਜ ਤੇ ਦੇਣੀ ਦੇਣੀ ਭੈਣਾਂ ਨੂੰ, ਤੇ ਸਭ ਤੋਂ ਵੱਡੀ ਗੱਲ ਹੈ ਭਰਾਵਾਂ ਵਾਸਤੇ ਭਾਜੀ, ਨਵੇਂ ਸਾਲ ਤੋਂ ਲੈ ਕੇ ਲੋਹੜੀ ਮਹਾ ਬੰਪਰ ਮੇਲੇ ਤੱਕ ਭਾਜੀ ਭਰਾਵਾਂ ਵਾਸਤੇ ਕੋਟ ਪੈਂਟ ਦੇ ਵਿੱਚ ਧਮਾਕੇਦਾਰ ਆਫਰ ਲਿਆਂਦੀ ਭਾਜੀ। 6-6 ਹਜ਼ਾਰ ਵਾਲੇ ਕੋਟ ਪੈਂਟ mehar singh sujan singh ਨੇ 15 ਦਿਨ ਦੇ ਮਹਾ ਬੰਪਰ ਸੇਲ ਮੇਲੇ 'ਚ 2990 ਰੁਪਏ 'ਚ ਭਾਜੀ ਸੇਲ ਲਾਤੀ ਕੋਟ ਪੈਂਟ ਦੀ। ਹੁਣ ਜਿਹੜਾ ਤੁਹਾਨੂੰ ਮੈਂ ਨੈਕਸਟ ਆਈਟਮ ਆਪਣੇ ਭਰਾਵਾਂ ਵਾਸਤੇ ਦਿਖਾਉਣ ਲੱਗਾ ਨਾ ਭਾਜੀ, ਤਬੀਅਤ ਖੁਸ਼ ਹੋ ਜਾਏਗੀ। ਲੋਹੜੀ ਧਮਾਕਾ ਸੇਲ ਮਹਾ ਬੰਪਰ ਮੇਲੇ ਦੇ ਵਿੱਚ ਭਰਾਵਾਂ ਵਾਸਤੇ ਬਹੁਤ ਅੱਛੀ ਆਫਰ ਲਿਆਂਦੀ mehar singh sujan singh family store ਨੇ ਭਾਜੀ। 6-6 ਹਜ਼ਾਰ ਵਾਲਾ ਕੋਟ ਪੈਂਟ, ਸਿਲਾਈ ਹੋਏਗੀ ਇੱਕ ਨੰਬਰ ਦੀ, ਤੇ ਸਿਲਾਈ ਭਾਜੀ ਕੋਈ ਠੇਕੇ ਤੇ ਨਹੀਂ ਰੱਖੀ ਆਈ, ਆਪਣੇ ਖੁਦ ਦੇ ਕਾਰੀਗਰ ਬੈਠੇ। ਇੱਕ ਵਾਰੀ ਤੁਹਾਨੂੰ ਮੈਂ ਕੁਆਲਿਟੀ ਚੈੱਕ ਕਰਵਾਦਾ। 6-6 ਹਜ਼ਾਰ ਦਾ ਕੋਟ ਪੈਂਟ ਗੁਰਪ੍ਰੀਤ ਜੀ, mehar singh sujan singh ਮਹਾ ਬੰਪਰ ਸੇਲ ਮੇਲੇ ਨੇ ਭਾਜੀ ਸਭ ਤੋਂ ਵਧੀਆ ਆਫਰ ਲਿਆਂਦੀ 3-3 ਹਜ਼ਾਰ ਰੁਪਏ ਦਾ ਭਾਜੀ।
ਭਾਜੀ 3000 ਦੇ ਵਿੱਚ ਕੋਟ ਪੈਂਟ, ਵਿੱਚੇ ਕੱਪੜਾ, ਵਿੱਚੇ ਸਵਾਈ।
ਭਾਜੀ 3000 ਰੁਪਏ ਦਾ ਵਿੱਚੇ ਹੀ ਕੋਟ ਪੈਂਟ, ਵਿੱਚੇ ਹੀ ਕੱਪੜਾ ਭਾਜੀ। ਸਭ ਤੋਂ ਵੱਡੀ ਗੱਲ ਹੈ ਵਿੱਚੇ ਹੀ ਸਿਲਾਈ, ਤੇ ਜਿਹੜਾ ਡਿਜ਼ਾਈਨ ਭਰਾ ਨੇ ਪਸੰਦ ਕਰਨਾ ਉਹੀ ਡਿਜ਼ਾਈਨ ਅਸੀਂ ਬਣਵਾ ਕੇ ਦੇਵਾਂਗੇ ਭਾਜੀ 3000 ਰੁਪਏ 'ਚ।
ਤੇ ਭਾਜੀ ਇੱਧਰ ਕੱਪੜੇ ਦੀ ਕੁਆਲਿਟੀ ਦਿਖਾ ਦਿਓ। ਸੋ ਲਓ ਜੀ, ਇੱਧਰ ਦੇਖੋ, ਪੂਰੀ ਲਗਜ਼ਰੀ ਰੇਂਜ ਆ, ਕੱਪੜੇ ਦੇ ਵਿੱਚ ਜਾਨ ਆ, ਸ਼ਾਨ ਆ ਤੇ ਰੰਗ ਵੇਖੋ ਕਿ ਤੁਹਾਨੂੰ ਆ ਵੀ ਰੰਗ ਦਿਆਂਗੇ ਤੇ ਤੁਹਾਨੂੰ ਆ ਵੀ ਰੰਗ ਦਿਆਂਗੇ, ਭਾਵੇਂ ਲਾਈਟ ਸ਼ੇਡ ਲੈਣੀ ਆ
ਇੱਕ ਹੋਰ ਗੱਲ ਹੈ ਗੁਰਪੇਜ ਜੀ, ਇਹ ਤੇ ਹੋ ਗਏ ਫੰਕਸ਼ਨ ਤੇ ਪਾਉਣ ਵਾਸਤੇ।
ਜੀ।
ਹੁਣ ਭਰਾਵਾਂ ਵਾਸਤੇ, ਜਿੰਨਾ ਭਰਾਵਾਂ ਦੇ ਵਿਆਹ ਹੈਗੇ ਭਾਜੀ, ਵਿਆਹ ਦੇ ਵਿੱਚ ਰੇਮੰਡ ਦੇ ਕੋਟ ਪੈਂਟ, ਇਟਲੀ ਦੇ ਕੋਟ ਪੈਂਟ ਭਾਜੀ 15-15 ਹਜ਼ਾਰ ਰੁਪਏ ਵਾਲੇ ਭਾਜੀ 100 ਤੋਂ ਪਲੱਸ ਰੰਗ ਦਵਾਂਗੇ, ਉਹ ਵੀ ਸੇਲ ਮਹਾ ਬੰਪਰ ਮੇਲੇ ਦੇ ਵਿੱਚ। ਇੱਕ ਵਾਰੀ ਮੈਂ ਤੁਹਾਨੂੰ ਕੁਆਲਿਟੀ ਚੈੱਕ ਕਰਵਾਦਾ ਭਾਜੀ। ਜੇ ਰੇਮੰਡ ਦੀ ਗੱਲ ਕਹੀ ਗੁਰਪੇਜ ਜੀ, ਤੁਸੀਂ ਆਪ ਚੈੱਕ ਕਰੋ ਤੇ ਵਿਊਅਰ ਨੂੰ ਦੱਸੋ ਕਿ ਇਹ ਫੈਬਰਿਕ ਕੀ ਹੈਗਾ ਭਾਜੀ। ਆ ਦੇਖੋ।
ਸੋ ਬਿਲਕੁਲ ਜੀ ਭਾਜੀ, ਇੱਧਰ ਦਿਖਾ ਦਿਓ ਕਿ ਕੱਲੀਆਂ ਗੱਲਾਂ ਨਹੀਂ ਕਰਨੀਆਂ। ਸੋ ਜੇਕਰ ਰੇਮੰਡ ਕਹਿ ਰਹੇ ਆ ਤੇ ਰੇਮੰਡ ਦੇ ਰਹੇ ਆ, ਤੇ ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ ਜਾਂਦੇ ਹੋ, ਤੁਹਾਡੇ ਨਾਲ ਹੁੰਦੀ ਆ ਲੁੱਟ। ਤੁਸੀਂ ਕਹਿੰਦੇ ਜੇ ਕਿ ਮੇਰਾ ਵਿਆਹ ਵਾ, ਮੇਰੇ ਵਾਸਤੇ ਕੋਟ ਪੈਂਟ ਸਟਿਚ ਕਰ ਦਿਓ, ਉਹ ਕਹਿੰਦੇ ਆ 15,000 ਲੱਗੂਗਾ, 20,000 ਲੱਗੂਗਾ, ਪਰ ਉਹੀ ਕੋਟ ਪੈਂਟ ਤੁਹਾਨੂੰ mehar singh sujan singh ਤੇ 5-5 ਹਜ਼ਾਰ ਰੁਪਏ ਦੇ ਵਿੱਚ ਦਿਆਂਗੇ, ਵਿੱਚੇ ਹੀ ਕੱਪੜਾ, ਵਿੱਚੇ ਹੀ ਸਵਾਈ ਤੇ ਬ੍ਰਾਂਡ ਰੇਮੰਡ, ਜੇ ਐਮਸਟਰਡ, ਇਸ ਤੋਂ ਇਲਾਵਾ ਤੁਹਾਨੂੰ ਸੀਆਰਾਮ, ਸਾਰੇ ਹੀ ਬ੍ਰਾਂਡ ਤੁਹਾਨੂੰ ਡੋਨੀਅਰ ਇੱਥੇ ਮਿਲਣਗੇ ਜੀ।
ਇੱਕ ਹੋਰ ਹੈ ਗੁਰਪੇਜ ਦੀ ਗੱਲ ਹੈਗੀ। ਹੁਣ ਜਿਹੜਾ ਤੁਹਾਨੂੰ ਮੈਂ ਨੈਕਸਟ ਫੈਬਰਿਕ ਦਿਖਾਉਣ ਲੱਗਾ ਨਾ, ਇਹ ਦੇਖਣਾ, ਜਿਹੜੇ ਭਰਾ ਨੇ ਜਾਂ ਉਹਨਾਂ ਦੇ ਫਾਦਰ ਸਾਹਿਬ ਨੇ ਬਲੇਜ਼ਰ ਦੀ ਕੁਆਲਿਟੀ ਚੈੱਕ ਕਰਨੀ ਹੋਵੇ ਭਾਜੀ, ਇੱਕ ਵਾਰੀ ਗੁਰਪੇਜ ਜੀ ਕੁਆਲਿਟੀ ਚੈੱਕ ਕਰਵਾ ਲਓ।
ਇੰਡੀਆ ਦੇ ਵਿੱਚ ਭਾਜੀ ਇਟਲੀ ਦੇ ਫੈਬਰਿਕ ਆ ਗਏ mehar singh sujan singh ਦੇ ਸਟੋਰ ਤੇ। ਇਹ ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰ ਲਓ ਭਾਜੀ।
ਇਹ ਭਾਜੀ ਕਿਹੜੀ ਕੁਆਲਿਟੀ ਹੈ ਯਾਰ? ਬੜੀਆਂ ਵੀਡੀਓ ਬਣਾਈਆਂ, ਇਹ ਨਹੀਂ ਵੇਖੀ ਕਦੀ ਭਾਜੀ, ਪੂਰਾ ਗਰਮ ਆ ਕੰਮ।
ਗੁਰਪੇਜ ਜੀ, ਇਹ ਜਿਹੜਾ ਫੈਬਰਿਕ ਹੈਗਾ ਨਾ ਭਾਜੀ, -20 ਹੋਵੇ ਭਾਜੀ, ਇਹ ਫੈਬਰਿਕ ਪਾਇਆ ਹੋਵੇ ਨਾ, ਮਹਿਸੂਸ ਨਹੀਂ ਹੋਏਗਾ ਕਿ ਠੰਡ ਹੈਗੀ ਕਿ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਹੈ, 20-20 ਹਜ਼ਾਰ ਵਾਲੇ ਬਲੇਜ਼ਰ mehar singh sujan singh ਨੇ ਭਾਜੀ 5-5 ਹਜ਼ਾਰ ਰੁਪਏ ਚ ਸੇਲ ਲਾਤੀ ਤੇ ਇਸ ਸੇਲ ਦੇ ਵਿੱਚ ਭਾਜੀ ਸਿਲਾਈ ਕਰਵਾ ਕੇ ਦਵਾਂਗੇ।
ਸੋ ਬਿਲਕੁਲ ਜੀ, ਭਾਜੀ ਕਹਿੰਦੇ ਆ ਨਾ ਕਿ ਕਈ ਵਾਰੀ ਪਹਿਲਾ ਹੀ ਆਰਟੀਕਲ ਜਦੋਂ ਮਨ ਨੂੰ ਲੱਗ ਜੇ ਤੇ ਫਿਰ ਭਾਵੇਂ ਜਿੰਨੇ ਮਰਜ਼ੀ ਰੰਗ ਖੋਲੋ, ਪਰ ਜਿਹੜਾ ਪਹਿਲਾ ਆਰਟੀਕਲ ਖੋਲਿਆ ਨਾ, ਉਹਨੇ ਜਿੱਤ ਲਿਆ ਵਾ ਦਿਲ। ਤੇ ਭਾਜੀ ਕੱਪੜਾ ਦਿਖਾ ਦਿਓ ਪੂਰਾ ਫੋਕਸ ਮਾਰ ਕੇ ਕਿ ਫੀਲ ਦੇ ਵਿੱਚ ਪੂਰੇ ਨਜ਼ਾਰੇ ਆ ਤੇ ਰੰਗ ਬੜੇ ਪਿਆਰੇ ਪਿਆਰੇ ਆ। ਸੋ ਲੈਣ ਵਾਸਤੇ ਕਿੱਥੇ ਆਉਣਾ ਵਾ? mehar singh sujan singh। ਭਾਜੀ, ਐਡਰੈਸ ਕੀ ਹੈ ਜੀ ਆਪਣਾ?
ਭਾਜੀ, ਐਡਰੈਸ ਮੈਂ ਤੁਹਾਨੂੰ ਦੱਸਣ ਲੱਗਾ, ਬਹੁਤ ਲੋਕੇਸ਼ਨ ਭਾਜੀ, ਗੁਰੂ ਨਗਰੀ ਅੰਮ੍ਰਿਤਸਰ ਭਾਜੀ, ਸ਼ਹੀਦਾਂ ਸਾਹਿਬ ਭਾਜੀ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਰਾਮਗੜੀਆ ਗੇਟ ਦੇ ਬਿਲਕੁਲ ਐਂਟਰ ਕਰਨਾ ਭਾਜੀ ਅੰਦਰ ਨੂੰ ਤੇ ਬਿਲਕੁਲ ਸਾਡਾ ਆ ਜਾਂਦਾ ਭਾਜੀ ਕਰੋੜੀ ਚੌਂਕ ਤੇ mehar singh sujan singh। ਬਕਾਇਦਾ ਸਾਡੇ ਬੋਰਡ ਲੱਗੇ, ਉੱਤੇ ਫੋਨ ਨੰਬਰ ਹੈ। ਅਗਰ ਐਡਰੈਸ ਨਹੀਂ ਲੱਭਦਾ, ਤੁਸੀਂ ਫੋਨ ਕਰਕੇ ਸਾਡੇ ਸਟੋਰ ਤੇ ਆ ਸਕਦੇ ਹੋ। ਬਕਾਇਦਾ ਬੜੇ ਸਨਮਾਨਿਤ ਦੇ ਹਿਸਾਬ ਨਾਲ ਤੁਹਾਨੂੰ ਸ਼ਾਪ 'ਚ ਲਿਆਇਆ ਜਾਏਗਾ।